ਚੀਮਾ ਫਾਰਮ ਚੈਨਲ ਦੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਸਾਧਨਵਾਸ, ਜ਼ਿਲ੍ਹਾ ਫਤਿਹਾਬਾਦ, ਤਹਿਸੀਲ ਜਾਖਲ, ਹਰਿਆਣਾ। ਇਹ ਵੀਡੀਓ ਆਪਣੇ ਹੀ ਖੇਤ 'ਚੋਂ ਬਣਾ ਰਹੇ ਹਾਂ। ਅੱਜ ਆਪਾਂ ਮੂੰਗੀ ਦੀ ਬਿਜਾਈ ਕਰ ਰਹੇ ਹਾਂ। ਪਹਿਲਾਂ ਇੱਥੋਂ ਆਲੂ ਪੱਟੇ ਸੀ, ਵਾਹਣ ਰੌਣੀ ਕਰਕੇ ਹੁਣ ਮੂੰਗੀ ਕੇਰਾਂਗੇ। 444 ਨੰਬਰ ਮੂੰਗੀ ਹੈ ਇਹ। 18 ਕਿੱਲੋ 1 ਏਕੜ ਦਾ ਬੀਜ ਪਾ ਰਹੇ ਹਾਂ। ਬਹੁਤ ਵਧੀਆ ਖੇਤੀ ਹੈ ਇਹ ਭਰਾਵੋ। ਇਹ ਅੱਜ ਜਿਹੜੀ ਮੂੰਗੀ ਦੀ ਬਿਜਾਈ ਆਪਾਂ ਕਰ ਰਹੇ ਹਾਂ ਨਾ, ਇਹ 13 ਤਰੀਕ ਤੀਜਾ ਮਹੀਨਾ 2025 ਨੂੰ ਕਰ ਰਹੇ ਹਾਂ। ਤੇ ਇਹ 75 ਤੋਂ ਲੈ ਕੇ 80 ਦਿਨਾਂ ਦੀ ਖੇਤੀ ਹੈ। 75 ਤੋਂ 80 ਦਿਨਾਂ ਦੇ ਵਿੱਚ ਵਿੱਚ ਇਹ ਪੱਕ ਜੂਗੀ ਅੱਜ ਤੋਂ ਲੈ ਕੇ। ਤੇ ਅੱਗੇ ਦੇਖੋ, ਆ ਬਿਜਾਈ ਸ਼ੁਰੂ ਕਰਤੀ ਆਪਣੇ ਖੇਤ 'ਚ। ਡਰਿੱਲ ਨਾਲ ਕੇਰਦੇ ਹਾਂ। ਪਹਿਲਾਂ ਅਸੀਂ ਛੱਟੇ ਦੀ ਕੇਰਦੇ ਹੁੰਦੇ ਸੀ, ਵਿੱਚੋਂ ਦਾਣੇ ਰਹਿ ਜਾਂਦੇ ਸੀ, ਕੁਛ ਦਾਣੇ ਉੱਤੇ ਰਹਿ ਗਏ, ਕੁਛ ਡੂੰਘੇ ਚਲੇ ਗਏ, ਉਹ ਫਿਰ ਵਿੱਚੋਂ ਜਰਮੀਨੇਸ਼ਨ ਨਹੀਂ ਸਹੀ ਹੁੰਦਾ ਛੱਟੇ ਨਾਲ। ਹੁਣ ਅਸੀਂ 2 ਸਾਲਾਂ ਤੋਂ ਡਰਿੱਲ ਨਾਲ ਕੇਰ ਰਹੇ ਹਾਂ। ਡਰਿੱਲ ਨਾਲ ਐਂ ਵੀ ਸਾਰਾ ਦਾਣਾ ਦਾਣਾ ਵੱਤਰ 'ਚ ਗਿਰਦਾ ਇੱਕ ਤਾਂ, ਅਤੇ ਵਧੀਆ ਜਰਮੀਨੇਸ਼ਨ ਹੁੰਦਾ ਇਸ ਡਰਿੱਲ ਨਾਲ, ਬਹੁਤ ਵਧੀਆ ਜੰਮਦੀ ਹੈ, ਇਕਸਾਰ ਜਰਮੀਨੇਸ਼ਨ ਹੁੰਦਾ। ਛੱਟੇ ਵਾਲੀ ਘੱਟ ਵੱਧ ਜੰਮਦੀ ਹੈ, ਕੋਈ ਪਹਿਲਾਂ ਜੰਮ ਪਈ, ਕੋਈ ਭਰਾਵੋ ਬਾਅਦ 'ਚ ਜੰਮਦੀ ਹੈ। ਤਾਂ ਕਰਕੇ ਖੇਤ 'ਚ ਪੱਕਣ 'ਚ ਵੀ ਫਰਕ ਪੈ ਜਾਂਦਾ ਉਹਨੂੰ, ਜਿਹੜੀ ਅੱਗੇ ਪਿੱਛੇ ਜਰਮੀਨੇਸ਼ਨ ਹੁੰਦਾ, ਇਕੱਠੀ ਨਹੀਂ ਪੱਕਦੀ ਉਹ, ਇਹਦੀ ਇਕੱਠੀ ਪਕਾਈ ਹੋ ਜਾਂਦੀ ਹੈ। ਅਤੇ ਇਹਨੂੰ ਆਪਾਂ ਪਹਿਲਾ ਪਾਣੀ ਹੈ ਜਿਹੜਾ ਮਹੀਨੇ ਬਾਅਦ ਲਾਉਣਾ ਪੈਂਦਾ ਬਿਜਾਈ ਤੋਂ ਬਾਅਦ, ਦੂਸਰਾ ਪਾਣੀ ਫਿਰ 50 ਦਿਨਾਂ ਬਾਅਦ। ਦੋ ਸਪਰੇਆਂ ਕਰਨੀਆਂ ਪੈਂਦੀਆਂ ਨੇ ਸੁੰਡੀ ਦੀਆਂ, ਵਧੀਆ ਸੁੰਡੀ ਤੋਂ ਬਚਾਉਣੀ ਪੈਂਦੀ ਹੈ ਇਹ, ਸੁੰਡੀ ਬਹੁਤ ਲੱਗਦੀ ਹੈ ਇਹਨੂੰ। ਬਹੁਤ ਵਧੀਆ ਖੇਤੀ ਹੈ ਇਹ। ਇਸ ਕਰਕੇ ਆਪਾਂ ਤਿੰਨ ਫਸਲਾਂ ਲੈਂਦੇ ਹਾਂ, ਪਹਿਲਾਂ ਝੋਨਾ, ਬਾਅਦ 'ਚ ਆਲੂ, ਹੁਣ ਮੂੰਗੀ। ਮੂੰਗੀ ਤੋਂ ਬਾਅਦ ਇਹ ਜੂਨ 'ਚ ਵਿਹਲੀ ਹੋ ਜੂਗੀ, ਆਪਾਂ ਫੇਰ ਝੋਨਾ ਲਾ ਦੇਣਾ ਇੱਥੇ। ਤਿੰਨ ਫਸਲਾਂ ਲਓ ਭਰਾਵੋ, ਵਧੀਆ। ਆਪ ਕੰਮ ਕਰੋ ਖੇਤ ਦੇ ਵਿੱਚ, ਆਪਣੇ ਕੰਮ ਕਰਨ ਨਾਲ ਬਹੁਤ ਫਰਕ ਪੈਂਦਾ। ਆਪਾਂ ਨੂੰ ਪਤਾ ਰਹਿੰਦਾ ਵੀ ਆਹ ਕੁਛ ਬਣਿਆ ਖੇਤ ਦੇ ਵਿੱਚ, ਇੰਨਾ ਕੰਮ ਬਣਿਆ ਅੱਜ। ਨਿਰਾ ਕਿਸੇ 'ਤੇ ਨਾ ਨਿਰਭਰ ਰਹੋ ਵੀ ਆਪਾਂ ਖੇਤ ਗਏ ਹੀ ਨਾ, ਦੇਖਿਆ ਹੀ ਨਾ ਆਪਣਾ ਕੰਮ ਕੀ ਬਣਿਆ, ਕੀ ਕੁਛ ਹੋਇਆ ਅੱਜ। ਹਾਂ, ਆਪ ਕਰੋ ਕੰਮ, ਕੰਮ ਕਰਮ ਹੈ ਆਪਣਾ, ਕਰਨਾ ਜ਼ਰੂਰੀ ਹੈ। ਆਹ ਦੇਖੋ, ਸਲੋ ਚਲਾ ਰਹੇ ਹਾਂ ਪੂਰੀ, ਪਿੱਛੇ ਖੁੱਡ ਵਧੀਆ ਸਾਫ਼ ਆ ਰਹੇ ਨੇ। ਇਹ ਦਾਣਾ ਦਾਣਾ ਜਰਮੀਨੇਸ਼ਨ ਹੋਊਗਾ ਆਪਣਾ।
ਬੜੀ ਵਧੀਆ ਖੇਤੀ ਹੈ ਇਹ। ਵੱਧ ਤੋਂ ਵੱਧ ਕਰੋ ਕਿਸਾਨ ਭਰਾਵੋ ਖੇਤੀ, ਵਧੀਆ ਕੰਮ ਕਰੋ ਖੇਤ ਦੇ ਵਿੱਚ ਵਧੀਆ ਤਰੀਕੇ ਨਾਲ, ਜਿਹੜਾ ਆਪਾਂ ਨੂੰ ਵਧੀਆ ਪ੍ਰੋਫਿਟ ਹੋਵੇ।